ਹੈਲੋ ਜੀ, ਸਤਿ ਸ਼੍ਰੀ ਅਕਾਲ। Welcome ਹੈ ਜੀ ਤੁਹਾਡਾ ਟੌਹਰ ਕੌਰ ਦੇ ਵਲੌਗ ਵਿੱਚ। ਹੋਰ ਸੁਣਾਓ ਜੀ, ਕਿੱਦਾਂ ਸਿਹਤਾਂ? ਵਧੀਆ ਠੀਕ ਠਾਕ ਹੋ ਸਾਰੇ ਜਾਣੇ? I hope ਸਾਰੇ ਵਧੀਆ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਅੱਜ ਜਿਹੜਾ ਵਲੌਗ ਲੈ ਕੇ ਆ ਰਹੀ ਹਾਂ ਮੈਂ, ਇਹ ਮੇਰਾ ਵਲੌਗ ਹੈਗਾ ਜੀ ਕਰਵਾ ਚੌਥ ਵਾਲੇ ਦਿਨ ਦਾ ਵਾ, ਤੇ ਜਿਹੜਾ ਮੈਂ ਅੱਜ ਅਪਲੋਡ ਕਰ ਰਹੀ ਹਾਂ ਐਡੀਟਿੰਗ ਕਰਕੇ। ਤੇ ਮੈਨੂੰ ਮੇਕਅਪ ਤਾਂ ਕਰਨਾ ਆਉਂਦਾ ਨਹੀਂ ਹੈਗਾ, ਜਸਟ ਜਿੰਨਾ ਕੁ ਵੀ ਆਉਂਦਾ ਮੈਂ ਉਹਦੇ ਅਕੋਰਡਿੰਗ ਇਹ ਬਣਾਈ ਆ ਵੀਡੀਓ, ਵਲੌਗ ਜੋ ਵੀ ਬਣਾਇਆ। ਪਲੀਜ਼ ਸਾਰੇ ਜਣੇ ਲਾਈਕ ਜ਼ਰੂਰ ਕਰਿਓ, ਐਵੇਂ ਬੇਇੱਜ਼ਤੀ ਜੀ ਨਾ ਕਰਿਓ ਵੀ ਇਹ ਨਹੀਂ ਕੀਤਾ, ਉਹ ਨਹੀਂ ਕੀਤਾ। ਪਲੀਜ਼ ਸਾਰੇ ਜਣੇ ਇੱਦਾਂ ਦੇਖਿਓ ਵੀ ਮੈਂ ਅਨਨੋਨ ਹੀ ਆ, ਵੀ ਜਿੰਨਾ ਕੁ ਆਉਂਦਾ ਮੈਂ ਕਰ ਲੈਂਦੀ ਹਾਂ। ਸੋ ਆਪਾਂ ਪਹਿਲਾਂ ਪ੍ਰਾਈਮਰ ਲਗਾਇਆ, ਫੇਸ ਬੇਸ ਬਣਾ ਚੁੱਕੀ ਸੀ ਮੈਂ। ਉਸ ਤੋਂ ਬਾਅਦ ਮੇਰੇ ਮਨ 'ਚ ਖਿਆਲ ਆਇਆ ਵੀ ਚੱਲ ਆਪਾਂ ਕੋਈ ਨਹੀਂ ਇੱਥੇ ਵਲੌਗ ਬਣਾਉਂਦੇ ਹਾਂ, ਚਾਹੇ ਮੈਨੂੰ ਨਹੀਂ ਵੀ ਆਉਂਦਾ, ਕੋਸ਼ਿਸ਼ ਆਪਾਂ ਕਰਨੇ ਆ ਨਾ, ਵੀ ਕੋਸ਼ਿਸ਼ ਕਰਨ ਨਾਲ ਤਾਂ ਕਹਿੰਦੇ ਵੀ ਰੱਬ ਵੀ ਮਿਲ ਜਾਂਦਾ ਲੱਭਣ 'ਤੇ, ਤਾਂ ਆਪਾਂ ਟਰਾਈ ਕਰਕੇ ਦੇਖਦੇ ਹਾਂ ਵੀ ਕਰ ਸਕਦੇ ਆ ਵੀ ਨਹੀਂ ਕਰ ਸਕਦੇ। ਸੋ ਬੇਸ ਆਪਾਂ ਬਣਾ ਚੁੱਕੀ ਸੀ ਮੈਂ, ਪ੍ਰਾਈਮਰ ਲਗਾ ਕੇ, ਕਰੈਕਟਰ ਵਗੈਰਾ ਜੋ ਵੀ ਯੂਜ਼ ਕਰਕੇ, ਫਾਊਂਡੇਸ਼ਨ ਹਲਕਾ ਜਿਹਾ ਮੈਂ ਲਗਾਉਂਦੀ ਹੁੰਦੀ ਹਾਂ, ਮੈਂ ਜ਼ਿਆਦਾ ਨਹੀਂ, ਮੈਨੂੰ ਪਸੰਦ ਭੂਤ ਨਹੀਂ ਜੀ ਐ ਬਣ ਜਾਣਾ। ਅਤੇ ਫਿਲਹਾਲ ਮੈਂ ਉਹ ਕਰ ਚੁੱਕੀ ਸੀਗੀ, ਫਾਊਂਡੇਸ਼ਨ ਲਗਾ ਚੁੱਕੀ ਹਾਂ। ਪਹਿਲਾਂ ਪ੍ਰਾਈਮਰ, ਫਸਟ ਆਪਾਂ ਮੋਇਸਚਰਾਈਜ਼ਰ ਲਗਾਇਆ, ਸੈਕਿੰਡ ਆਪਾਂ ਪ੍ਰਾਈਮਰ ਲਗਾਇਆ, ਫਿਰ ਆਪਾਂ ਕਰੈਕਟਰ ਜੋ ਵੀ ਆਪਾਂ ਕੀ ਲਗਾਉਂਦੇ ਹਾਂ ਉਹ ਲਗਾਇਆ। Then ਅਸੀਂ ਫਾਊਂਡੇਸ਼ਨ ਫਿਲ ਕਰਕੇ ਅਤੇ ਆਈਬ੍ਰੋ ਫਿਲ ਕਰਨ ਦਾ ਟਾਈਮ ਆਇਆ। ਆਈਬ੍ਰੋ ਨਾ ਫਿਲ ਕਰਨੀ ਪੈਂਦੀ ਆ, ਕਿਉਂਕਿ ਆਈਬ੍ਰੋ ਆਪਣੀ ਜਿਹੜੀ ਹੁੰਦੀ ਆ ਉਹ ਰਾਈਟ ਸ਼ੇਪ 'ਚ ਨਹੀਂ ਹੁੰਦੀ, ਮਤਲਬ ਕਿ ਹੁੰਦੀ ਤਾਂ ਸ਼ੇਪ 'ਚ, ਪਰ ਗਰੋਥ ਜਿਹੀ ਨਹੀਂ ਉੱਦਾਂ ਆਈ ਹੁੰਦੀ ਨਾ, ਡਾਰਕ ਨਹੀਂ, ਮੇਰੇ ਡਾਰਕ ਨਹੀਂ ਹੈਗੀ ਆਈਬ੍ਰੋ, ਯਾਨੀ ਕਿ ਬਰਾਊਨ ਹੇਅਰ ਜਿਹੇ ਨੇ ਆਈਬ੍ਰੋ ਦੇ। ਸੋ ਮੈਨੂੰ ਤਾਂ ਇੱਦਾਂ ਕਰਕੇ ਨਾ ਸ਼ੇਪ ਜਿਹੀ ਬਣਾਉਣੀ ਪੈਂਦੀ ਆ, ਹਲਕਾ ਹਲਕਾ ਫਿਲ ਜਿਹਾ ਕਰਨਾ ਪੈਂਦਾ ਵੀ ਆਈਬ੍ਰੋ ਨੂੰ ਸ਼ੇਪ ਦੇਣੀ ਆ ਜੋ ਕਿ ਪਰਫੈਕਟ ਲੱਗੇ, ਤੁਹਾਡੀ ਆਈਬ੍ਰੋ ਇੱਕਦਮ ਪਰਫੈਕਟ ਲੱਗਣੀ ਚਾਹੀਦੀ ਆ। ਸੋ ਦੇਖੋ ਹੁਣ ਵਧੀਆ ਲੱਗ ਰਹੀ ਹੈ ਨਾ। ਅਤੇ ਆਪਾਂ ਆਈਬ੍ਰੋ ਫਿਲ ਕੀਤੀ, ਦੇਖਣਾ ਪੈਂਦਾ ਪਹਿਲਾਂ ਝੱਟ। ਮੈਂ ਇੱਕ ਤਾਂ ਮੈਨੂੰ ਨਾ ਤਾਂ ਉਹਦੇ ਵਿੱਚ ਮੈਨੂੰ ਮੋਬਾਇਲ ਦੇ ਵਿੱਚ ਦੇਖ ਕੇ ਮੇਕਅਪ ਨਹੀਂ ਕਰਨਾ ਆਉਂਦਾ, ਮੈਨੂੰ ਸ਼ੀਸ਼ਾ ਦੇਖ ਕੇ ਫਿਰ ਵਿੱਚ ਥੋੜ੍ਹਾ ਥੋੜ੍ਹਾ ਕਰ ਲੈਂਦੀ ਹੁੰਦੀ ਹਾਂ ਮੈਂ ਮੇਕਅਪ। ਸੋ ਜਿੱਥੇ ਆਪਾਂ ਨੂੰ ਲੱਗਿਆ ਡਾਊਟ ਵੀ ਇੱਥੇ ਕੁਛ ਹੈਗੀ ਗਲਤੀ, then ਆਪਾਂ ਉੱਥੇ ਫਿਲ ਕਰਕੇ ਅਤੇ ਆਈਬ੍ਰੋ ਦੇ ਪੈਨਸਲ ਦੇ ਪਿੱਛੇ ਹੀ ਬਰੱਸ਼ ਹੁੰਦਾ ਜਿਹੜੀ ਮੇਰੇ ਕੋਲ ਆ, ਉਹਨਾਂ ਸੈਟਅਪ ਹੋ ਜਾਂਦਾ। ਅਤੇ ਸੋ ਆਪਾਂ ਆਈਬ੍ਰੋ ਆਪਣੀ ਫਿਲਸ ਕਰ ਲਈਆਂ ਸੀ। ਅਤੇ ਉਸ ਤੋਂ ਬਾਅਦ ਆਪਾਂ ਸੋਚਦੇ ਪਏ ਸੀ ਕੀ ਕਰਨਾ ਕੀ, ਕਿਉਂਕਿ ਮੈਨੂੰ ਇੰਨਾ ਪਤਾ ਨਹੀਂ ਹੈਗਾ ਵੀ ਉਸ ਤੋਂ ਬਾਅਦ ਕਰਨਾ ਕੀ ਆ। ਅਤੇ ਫਿਰ ਮੈਂ ਉੱਪਰ ਨਾ ਕੰਪੈਕਟ ਲਗਾ ਲਿਆ ਸੀ ਥੋੜ੍ਹਾ। Then ਕਦੀ ਫੋਨ ਆ ਗਿਆ ਮੰਮਾ ਦਾ, ਅਤੇ ਉਹਨਾਂ ਨਾਲ ਗੱਲਬਾਤ ਕਰਨ ਲੱਗ ਗਏ।
ਮੈਂ ਕਿਹਾ ਵੀ ਲੇਟ ਹੋ ਰਹੀ ਹਾਂ, ਬਟ ਲੇਟ ਕੇ ਮੈਂ ਕਿਹੜਾ ਕਰਵਾ ਚੌਥ ਦੀ ਵਰਤ ਦੀ ਕਥਾ ਸੁਣਨ ਜਾਣੀ ਸੀ। ਵਰਤ ਤਾਂ ਮੈਂ ਰੱਖਿਆ ਨਹੀਂ ਸੀ, ਬਸ ਇੱਦਾਂ ਹੀ ਆ ਵੀ ਸਾਰੇ ਰੈਡੀ ਹੁੰਦੇ ਆ, ਉਸ ਦਿਨ ਆਪਾਂ ਵੀ ਰੈਡੀ ਹੋਈਏ, ਹੈ ਨਾ। ਫੋਨ ਸੁਣ ਕੇ ਫਿਰ ਆਪਾਂ ਉਸ ਤੋਂ ਬਾਅਦ ਆਈ ਮੇਕਅਪ ਮੈਨੂੰ ਬਹੁਤ ਪਸੰਦ ਆ ਵੀ ਆਈ ਮੇਕਅਪ ਕਰਨਾ। ਮੈਂ ਆਈ ਸ਼ੈਡੋ ਵੀ ਥੋੜ੍ਹਾ ਘੱਟ ਹੀ ਲਗਾਇਆ। ਆਈ ਆਈ ਦਾ ਮੇਕਅਪ ਮੈਨੂੰ ਪਸੰਦ ਬਹੁਤ ਆ, ਬਟ ਮੈਨੂੰ ਇੰਨਾ ਆਉਂਦਾ ਨਹੀਂ ਹੈਗਾ ਕਰਨਾ। ਜਿੰਨਾ ਕੁ ਆਉਂਦਾ ਮੈਂ ਕਰ ਲੈਂਦੀ ਹਾਂ। ਮੈਂ ਵੀ ਇੱਥੇ ਮੋਬਾਇਲ ਤੋਂ ਦੇਖ ਦੇਖ ਕੇ ਸਿੱਖੀ ਹੋਈ ਹਾਂ। ਮੈਨੂੰ ਕੋਈ ਇੰਨੀ ਮੈਂ ਪਰਫੈਕਟ ਨਹੀਂ ਹੈਗੀ ਵੀ ਮੈਂ ਬਹੁਤ ਵਧੀਆ ਕਰ ਲੈਂਦੀ। ਤੁਸੀਂ ਦੇਖ ਕੇ ਵੀ ਵੀਡੀਓ ਕਹੋਗੇ, ਲੈ ਤੈਨੂੰ ਆਹ ਨਹੀਂ ਕਰਨਾ ਆਉਂਦਾ, ਤੈਨੂੰ ਇਹ ਤਾਂ ਕੀਤਾ ਨਹੀਂ, ਤੂੰ ਇੱਦਾਂ ਨਹੀਂ ਕੀਤਾ, ਜਿਹੜੇ ਪਰਫੈਕਟ ਹੋਣਗੇ। ਸੋ ਮੈਂ ਪਹਿਲੇ ਦੱਸ ਦਿੰਦੀ, ਮੈਂ ਇੰਨੀ ਪਰਫੈਕਟ ਨਹੀਂ ਹੈਗੀ ਵੀ ਐਵੇਂ ਨਾ ਤੁਸੀਂ ਕਹੋ ਵੀ ਆਹ ਤੇਰੇ ਇੱਥੇ ਮਿਸਟੇਕ ਸੀ ਅਤੇ ਇੱਥੇ ਮਿਸਟੇਕ ਸੀ। ਸੋ ਮੈਂ ਜਿਹੜਾ ਕੀ ਕਹਿੰਦੇ ਆਪਣਾ ਆਈ ਸ਼ੇਡ, ਮੇਰੇ ਖਿਆਲ 'ਚ ਮੈਂ ਪ੍ਰੋਪਰ ਨਹੀਂ ਬੇਸ ਬਣਾਇਆ ਸੀ। ਉਹਨੂੰ ਬਰਸ਼ ਦੇ ਨਾਲ ਸਹਾਇਤਾ ਨਾਲ ਫਿਰ ਮੈਂ ਸੈੱਟ ਕੀਤਾ, ਸੈਟਅਪ ਕੀਤਾ ਉਹਨੂੰ। ਮੈਂ ਮਸਕਾਰਾ ਲਗਾਉਣ ਲੱਗੀ ਸੀ ਅਤੇ ਦੇਖਿਆ ਵੀ ਨਹੀਂ ਨਹੀਂ, ਇਹ ਪ੍ਰੋਪਰ ਸੈਟਅਪ ਨਹੀਂ ਹੈਗਾ। ਇੱਕ ਵਿੱਚ ਕੁਛ ਬੱਚੇ ਵਿੱਚ ਰੌਲਾ ਪਾਉਂਦੇ ਨੇ, ਮੈਂ ਤਾਂ ਭੁੱਲ ਭੁੱਲ ਵੀ ਜਾਂਦੀ ਹਾਂ। ਸੋ ਇਹਨੂੰ ਪ੍ਰੋਪਰ ਸੈਟਅਪ ਕੀਤਾ, ਕਿਉਂਕਿ ਜੇ ਕਰਨਾ ਤਾਂ ਫਿਰ ਮੈਂ ਕਰਦੀ ਦਿਲ ਨਾਲ ਹੀ ਕਰਦੀ ਹੁੰਦੀ ਹਾਂ। ਲੱਲੋ ਪੱਪੇ ਕਰਨ ਦੀ ਮੈਨੂੰ ਆਦਤ ਨਹੀਂ ਹੈਗੀ ਵੀ ਮੈਂ ਇੱਦਾਂ ਕਰਕੇ ਇੱਦਾਂ ਕਰਕੇ ਛੱਡ, ਵੀ ਜੇ ਕੋਈ ਬਾਹਰ ਅੰਦਰ ਜਾ ਰਿਹਾ ਬੰਦਾ ਦੇਖੇ ਤਾਂ ਸਹੀ, ਹਾਂ ਭਾਈ ਹਾਂ ਵੀ ਥੋੜ੍ਹੀ ਜਿਹੀ ਟਰਾਈ ਕੀਤੀ ਹੈ ਅਤੇ ਟਰਾਈ ਵੀ ਆਪਾਂ ਸਹੀ ਕੀਤੀ ਆ, ਹੈ ਨਾ। ਸੋ ਮੈਨੂੰ ਨਾ ਨਿਊਡ ਮੇਕਅਪ ਕਰਨਾ ਪਸੰਦ ਆ, ਜਿੱਦਾਂ ਵੀ ਬਸ ਜ਼ਿਆਦਾ ਨਹੀਂ ਐਵੇਂ ਬਲੈਕ ਬਲੈਕ ਆਈਜ਼ ਕਰ ਲਓ, ਸਮੋਕਿੰਗ ਆਈਜ਼, ਇੱਦਾਂ ਨਹੀਂ। ਸੋ ਆਪਾਂ ਫਿਰ ਲਾਈਨਰ ਲਗਾਉਣ ਲੱਗੇ ਹਾਂ। ਲਾਈਨਰ ਮੈਨੂੰ ਪਤਾ ਨਹੀਂ ਕਿਹੜੀ ਕੰਪਨੀ ਦਾ, ਮੈਂ ਤਾਂ ਵਧੀਆ ਉਹਨਾਂ ਨੂੰ ਕਹਿ ਦਿੰਦੀ ਹੁੰਦੀ ਜਾ ਕੇ, ਜਿਹੜਾ ਵਧੀਆ ਦੇ ਦਿਓ, ਡਰਾਈ ਜਿਹਾ ਹੋਵੇ, ਲਾਈਕ ਵਾਟਰਪਰੂਫ। ਸੋ ਉਸ 'ਤੇ ਹੁਣ ਆਪਾਂ ਲਾਈਨਰ ਕਰ ਰਹੀ ਹਾਂ ਮੈਂ। ਦੇਖੋ, ਮੋਬਾਇਲ 'ਚ ਦੇਖ ਕੇ ਨਹੀਂ ਮੈਂ ਲਗਾ ਸਕਦੀ। ਮੈਂ ਤਾਂ ਮੈਂ ਦੇਖਿਆ ਨਾ ਵੀਡੀਓ ਦੇ ਉੱਤੇ, ਮੋਬਾਇਲ 'ਚ ਦੇਖ ਕੇ ਐਂ ਲਗਾ ਲੈਂਦੀ ਆ ਪ੍ਰੋਪਰ ਸੈੱਟ ਲਾਈਨਰ, ਪਰ ਮੇਰੇ ਤੋਂ ਨਹੀਂ ਲੱਗਦਾ। ਮੈਨੂੰ ਤਾਂ ਇੱਦਾਂ ਮਿਰਰ ਚਾਹੀਦਾ, ਉਹ 'ਚ ਦੇਖ ਕੇ ਲਗਾਉਣਾ ਪੈਂਦਾ। ਉਹ ਵੀ ਸੈਟਅਪ ਬਹੁਤ ਮੁਸ਼ਕਿਲ ਨਾਲ ਬਣਦਾ, ਕਿਉਂਕਿ ਇੱਕ ਪਾਸੇ ਆਈਲਾਈਨਰ ਐਂ ਸਹੀ ਪ੍ਰੋਪਰ ਤਰੀਕੇ ਨਾਲ ਲਾਈ, ਜਦੋਂ ਆਪਣਾ ਰਾਈਟ ਸਾਈਡ ਇੱਕ ਰਾਈਟ ਹੱਥ ਨਾਲ ਨਾ ਰਾਈਟ ਆਈਜ਼ 'ਤੇ ਲੱਗ ਜਾਂਦਾ। ਜਦੋਂ ਆਪਾਂ ਰਾਈਟ ਹੱਥ ਨਾਲ ਹੈਂਡ ਨਾਲ ਲੈਫਟ ਆਈਜ਼ 'ਤੇ ਜਾਣਾ ਹੁੰਦਾ ਨਾ, ਫਿਰ ਥੋੜ੍ਹੀ ਦਿੱਕਤ ਆਉਂਦੀ ਆ। ਫਿਰ ਨਾ ਸ਼ੇਪ ਮਤਲਬ ਕਿ ਜੋ ਵੀ ਉਹਦੀ ਹੁੰਦੀ ਆ ਲਾਈਨ, ਕਿਤੇ ਆਊਟਫਿਟ ਆਊਟਿੰਗ ਜ਼ਿਆਦਾ ਹੋ ਜਾਂਦੀ ਆ, ਕਦੇ ਆਊਟਿੰਗ ਘੱਟ ਹੋ ਜਾਂਦੀ ਆ। ਇਹ ਬਹੁਤ ਧਿਆਨ ਰੱਖਣਾ ਪੈਂਦਾ ਵਾ। ਸੋ ਮੈਨੂੰ ਫਿਰ ਇਸ ਕਰਕੇ ਨਾ ਮਿਰਰ ਅਲੱਗ ਤੋਂ ਲੈ ਕੇ ਇਹਨਾਂ ਹੀ ਮੈਂ ਲਗਾਉਂਦੀ ਹੁੰਦੀ ਹਾਂ। ਅਤੇ ਮੈਂ ਹੌਲੀ ਹੌਲੀ ਲਗਾ ਰਹੀ ਹਾਂ, ਯਾਨੀ ਕਿ ਬੜੀ ਪ੍ਰੋਪਰ ਨਾਲ ਸ਼ੇਪ ਜਿਹੜੇ ਰਹੇ। ਪਹਿਲਾਂ ਤਾਂ ਬਹੁਤ ਵਿੰਗਸ ਵਾਲਾ ਸਟਾਈਲ ਚੱਲਦਾ ਹੁੰਦਾ ਸੀ, ਵਿੰਗਸ ਵਾਲੇ ਲਾਈਨਰ ਅਤੇ ਇੱਦਾਂ ਵਗੈਰਾ ਲਾਉਣਾ। ਮੇਰਾ ਬੇਟਾ ਵਿੱਚ ਆ ਗਿਆ।
ਨਿਆਣੇ ਵਿੱਚ ਹੀ ਕਦੇ ਘੁੰਮੀ ਸੀ, ਮੈਨੂੰ ਇਹ ਬਹੁਤ ਡਰ ਜਦੋਂ ਕਿਤੇ ਹੱਥ ਹੁੱਥ ਲਗਾ ਦਿੰਦੇ, ਅੱਖਾਂ ਹੀ ਸਾਰੀਆਂ ਕਾਲੀਆਂ ਕਰ ਦਿੰਦੇ, ਮੇਕਅਪ ਸਾਰਾ ਖਰਾਬ ਹੋ ਜਾਂਦਾ। ਬੱਚੇ ਮੋਬਾਇਲ ਮੰਗਣ ਆਏ ਆ ਵੀ ਜਦੋਂ ਦੇਖਦੇ ਆ ਨਾ ਵੀ ਮਾਤਾ ਤਾਂ ਬਿਜ਼ੀ ਹੈ, ਵੀ ਮੋਬਾਇਲ ਦੇ ਦਿਓ ਬਸ। ਸੋ ਮੈਨੂੰ ਫਿਰ ਜਦੋਂ ਇੱਕ ਪਾਸੇ ਦੂਜੇ ਪਾਸੇ ਲਾਈਨਰ ਲਾਉਂਦਾ, ਲੱਗਦਾ ਵੀ ਉੱਧਰ ਸ਼ੇਪ ਜ਼ਿਆਦਾ ਮੋਟੀ ਹੋ ਗਈ, ਫਿਰ ਉੱਧਰ ਥਿੰਨ ਥਿੱਕ ਥਿੰਨ ਥਿੱਕ ਇਹੀ ਕਰਦੀ ਰਹਿੰਦੀ ਹਾਂ ਮੈਂ। ਇੱਧਰ ਥਿੰਨ ਹੋ ਗਿਆ, ਉੱਧਰ ਥਿੱਕ ਹੋ ਗਿਆ, ਥਿੰਨ ਥਿੱਕ ਥਿੰਨ ਥਿੱਕ ਕਰਦੇ ਕਰਦੇ ਅੱਖਾਂ ਹੀ ਕਾਲੀਆਂ ਕਰ ਲਈਦੀਆਂ ਨੇ। ਸੋ ਹੁਣ ਵਿੰਗਸ ਲੱਗ ਗਏ ਇੱਧਰ, ਅਤੇ ਹੁਣ ਇੱਧਰ ਵੀ ਆਪਾਂ ਵਿੰਗਸ ਬਣਾਵਾਂਗੇ, ਕਿਉਂਕਿ ਉੱਧਰ ਵਿੰਗਸ ਜ਼ਿਆਦਾ ਥਿੱਕ ਹੋ ਗਿਆ ਅਤੇ ਇੱਧਰ ਵੀ ਹੁਣ ਆਪਾਂ ਥਿੱਕ ਕਰਾਂਗੇ, ਥਿੰਨ ਤਾਂ ਕਰਨਾ ਨਹੀਂ। ਸੋ ਫਾਈਨਲੀ ਮੈਨੂੰ ਲੱਗਦਾ ਲਗਾ ਚੁੱਕੇ ਆ ਆਪਾਂ ਲਾਈਨਰ। ਮੇਰਾ ਪੈਰ ਵੱਜਿਆ ਠੁੱਡਾ ਵਿੱਚ ਦੇ ਪਾਵੇ ਦੇ, ਦੇਖਦੇ ਦੇਖਦੇ ਲਾਈਨਰ ਲਾਉਂਦੇ ਪੈਰ ਹੀ ਮੇਰਾ ਦਰਦ ਹੋਣ ਲੱਗ ਗਿਆ। ਸੋ ਮੈਨੂੰ ਲੱਗਦਾ ਫਾਈਨਲ ਆਪਣਾ ਲੱਗ ਚੁੱਕਿਆ ਲਾਈਨਰ। ਸੋ ਮੈਂ ਦੇਖਦੇ ਹੁੰਦੇ ਕਈ ਵਾਰ ਬੰਦਾ ਲਾਈਨਰ ਲਗਾ ਕੇ ਲੁੱਕ ਕਿੰਨੀ ਵਧੀਆ ਬਣ ਜਾਂਦੀ ਅੱਖਾਂ ਦੀ, ਹੈ ਨਾ। ਇਹ ਮੈਂ ਤੁਹਾਨੂੰ ਦਿਖਾ ਦੀ ਵੀ ਮੈਂ ਕੋਈ ਫਿਲਟਰ ਵਗੈਰਾ ਨਹੀਂ ਯੂਜ਼ ਕੀਤਾ ਹੋਇਆ, ਕੋਈ ਮੋਬਾਇਲ 'ਤੇ ਫਿਲਟਰ ਨਹੀਂ ਲੱਗਿਆ ਹੋਇਆ। ਇਹ ਨੈਚੁਰਲ ਆਈ ਲੈਸ਼ੇਸ਼ਨ, ਇਹ ਨਹੀਂ ਆਪਾਂ ਲਾਉਣੀ, ਨਾ ਆਪਾਂ ਨੂੰ ਆਉਂਦੀ ਆ ਲਾਉਣੀ ਆ। ਇਹ ਉਹਦੇ 'ਚ ਮਿਲੀਆਂ ਸੀ ਮੈਨੂੰ, ਪਤਾ ਨਹੀਂ ਕਿਹਦੇ ਨਾਲ ਮਿਲਿਆ ਸੀ ਇਹ। ਮੈਂ ਕੁਛ ਲੈ ਕੇ ਆਈ ਸੀ, ਪਤਾ ਨਹੀਂ ਮਸਕਾਰਾ ਲੈ ਕੇ ਆਈ ਸੀ, ਉਹਨਾਂ ਫਰੀ ਮਿਲੀਆਂ ਸੀ, ਦਿੱਤੀ ਸੀ। ਨਾਓ ਆਪਾਂ ਹੁਣ ਮਾਰਸ ਦਾ ਲਗਾਉਣ ਲੱਗੇ ਆ ਜੀ ਮਸਕਾਰਾ ਮਾਰਸ ਦਾ। ਦੇਖ ਲਓ, ਇਸ ਮਾਰਸ ਦਾ ਮਸਕਾਰਾ ਲਗਾਉਣ ਲੱਗੇ ਆ ਜੀ। ਮਸਕਾਰਾ ਵੀ ਮੈਂ ਲਾਈਟ ਹੀ ਲਗਾਉਂਗੀ, ਕਿਉਂਕਿ ਜ਼ਿਆਦਾ ਵੀ ਇੰਨਾ ਕੁਛ ਤਾਂ ਮੈਂ ਕਰਨਾ ਨਹੀਂ ਹੈ। ਮੈਂ ਕਿਹੜਾ ਵਿਆਹ 'ਤੇ ਜਾਣਾ, ਘਰ ਹੀ ਰਹਿਣਾ। ਬਸ ਇਹੀ ਸੀ ਵੀ ਕਰਵਾ ਚੌਥ ਦਾ ਦਿਨ ਆ, ਆਪਾਂ ਵੀ ਸਜ ਧੱਜ ਕੇ ਰਹੀਏ। ਸੁਹਾਗਣਾਂ ਭਾਗਣਾਂ ਦੇ ਦਿਨ ਆ ਅਤੇ ਅਸੀਂ ਵੀ ਸੁਹਾਗਣ ਭਾਗਣ, ਪਰਮਾਤਮਾ ਸੁਹਾਗਣ ਭਾਗਣ ਹੀ ਰੱਖੇ ਐਂਡ ਤੱਕ। ਹੋਰ ਅਤੇ ਹਲਕਾ ਹਲਕਾ ਆਪਾਂ ਮਸਕਾਰਾ ਲਗਾ ਲਿਆ। ਇੰਨੇ ਪਰਫੈਕਟ ਹੈ ਨਹੀਂ ਗੇ, ਮੈਂ ਤੁਹਾਨੂੰ ਬਾਰ ਬਾਰ ਦੱਸੀ ਜਾਂਦੀ ਹਾਂ। ਅਤੇ ਜੇ ਕੋਈ ਮਿਸਟੇਕ ਹੋਈ ਤਾਂ ਪਲੀਜ਼ ਉਹਨੂੰ ਇਗਨੋਰ ਕਰਿਓ ਵੀ ਇਹ ਨਹੀਂ ਭੈਣੇ ਤੇਰਾ ਚੱਜ ਦਾ, ਆਹ ਨਹੀਂ ਭੈਣੇ ਤੇਰਾ ਚੱਜ ਦਾ। ਬੱਚਿਆਂ ਦੇ ਵਿੱਚ ਸਾਨੂੰ ਤਾਂ ਮੇਕਅਪ ਕਰਨ ਦਾ ਟਾਈਮ ਹੀ ਨਹੀਂ ਮਿਲਦਾ, ਸਾਰੀ ਦਿਹਾੜੀ ਉਹ 'ਚ ਲੰਘ ਜਾਂਦੀ ਹੈ ਨਿਆਣਿਆਂ 'ਚ, ਘਰ ਦੇ ਕੰਮਾਂ 'ਚ, ਇੰਨਾ ਟਾਈਮ ਨਹੀਂ ਬਚਦਾ ਸਾਡੇ। ਸੋ then ਉਸ ਤੋਂ ਬਾਅਦ ਓਇਲਿੰਗ, ਓਇਲੀ ਜਿਹੀ ਸਕਿਨ ਹੋ ਜਾਂਦੀ ਆ, ਫਿਰ ਮੈਨੂੰ ਪਫਿੰਗ ਕਰਨੀ ਪੈਂਦੀ ਆ। ਫਿਰ ਆਪਾਂ ਕੰਪੈਕਟ ਨਾਲ ਪਫ ਕੀਤਾ ਸਾਰਾ। ਨਾਲੇ ਉਸ ਟਾਈਮ ਨਾ ਹੈ ਗਰਮੀ ਸੀਗੀ, ਅਕਤੂਬਰ 'ਚ ਸੀ ਉਹ ਕਰਵਾ ਚੌਥ, ਅਤੇ ਗਰਮੀ ਦਾ ਟਾਈਮ ਸੀ ਅਤੇ ਵੈਟ ਵੈਟ ਹੋ ਜਾਂਦੀ ਹੈ ਸਕਿਨ, ਪਸੀਨਾ ਆ ਜਾਂਦਾ ਨਾ, ਅਤੇ ਤਾਂ ਕਰਕੇ ਥੋੜ੍ਹੀ ਓਇਲੀ ਜਿਹੀ ਵੀ ਹੋ ਜਾਂਦੀ ਹੈ ਅਤੇ ਪਫਿੰਗ ਕਰਨੀ ਪੈਂਦੀ ਆ, ਥੋੜ੍ਹਾ ਪਫ ਜਿਹਾ ਕਰਨਾ ਪੈਂਦਾ, ਪਫ ਪਫ ਜਿਹਾ ਲਗਾ ਕੇ।
ਸੋ ਇਹ ਕਿਉਂਕਿ ਇਹ ਥੋੜ੍ਹੀ ਦੇਰ ਬਾਅਦ ਇਹ ਸਾਰਾ ਸੋਕ ਹੋ ਜਾਂਦਾ, ਪਫ ਕੀਤਾ ਹੋਇਆ ਕੰਪੈਕਟ ਆ ਨਾ, ਇਹ ਸੋਖ ਲੈਂਦੀ ਆ ਸਕਿਨ। Then ਅਸੀਂ ਹੁਣ ਟਰਾਈ ਕਰਾਂਗੇ, ਕੀ ਕਹਿੰਦੇ ਆ, ਹਾਈਲਾਈਟ। ਆਈਬ੍ਰੋ ਆਈਬ੍ਰੋ ਦੇ ਨੀਚੇ ਹਾਈਲਾਈਟ ਹੁੰਦਾ। ਮੈਂ ਲਾਈਟ ਲੈਂਦੀ ਹੁੰਦੀ ਆ, ਜੋ ਵੀ ਲੈਂਦੀ ਹੁੰਦੀ ਆ ਪ੍ਰੋਡਕਟ ਨਾ, ਇੰਨਾ ਕੁ ਲਈਦਾ, ਹਲਕਾ ਜਿਹਾ। ਦੇਖੋ ਤੁਸੀਂ ਕਲੋਜ਼ ਕਰਕੇ ਦਿਖਾਇਆ, ਬਹੁਤ ਘੱਟ ਬਹੁਤ ਘੱਟ ਯੂਜ਼ ਕੀਤਾ ਹੋਇਆ ਵਾ ਮੈਂ ਵੀ। ਮੈਨੂੰ ਇੰਨਾ ਜ਼ਿਆਦਾ ਚਮਕ ਚਮਕ ਭੜਕ ਮੈਨੂੰ ਨਹੀਂ ਪਸੰਦ, ਮੈਨੂੰ ਇੰਨਾ ਚਮਕੀਲਾ ਚਮਕੀਲਾ ਜਿਹਾ ਪਸੰਦ ਨਹੀਂ ਲੱਗਦਾ। Then ਅਸੀਂ ਹੁਣ ਕਰਾਂਗੇ, ਕੀ ਕਹਿੰਦੇ ਇਹਨੂੰ, ਚੇਤੇ ਹੀ ਮੈਨੂੰ ਭੁੱਲ ਜਾਂਦਾ ਵਾ, ਬਲਸ਼ਿੰਗ। ਹਾਂ, ਬਲਸ਼ਰ, ਬਲਸ਼। ਮੈਂ ਤਾਂ ਬਰਸ਼ ਵੀ ਨਹੀਂ ਪਤਾ ਭਾਈ ਕਿਹੜੇ ਕਿਹੜੇ 'ਤੇ ਯੂਜ਼ ਹੁੰਦੇ ਆ, ਕਿਹੜਾ ਕਿਹੜੇ 'ਤੇ ਯੂਜ਼ ਹੁੰਦਾ ਵਾ। ਜਿਹੜਾ ਮਿਲਦਾ ਚੱਕ ਕੇ ਲਗਾਈ ਜਾਣਾ ਬਸ। ਬਲਸ਼ਿੰਗ ਕਰ ਲਈ ਪਿੰਕ ਨਾਲ ਜਸਟ, ਉਹ ਵੀ ਦੇਖੋ ਤੁਹਾਨੂੰ ਪਤਾ ਹੀ ਨਹੀਂ ਚੱਲਦਾ ਹਨਾ, ਕਿਉਂਕਿ ਬਹੁਤ ਘੱਟ ਮੈਂ ਯੂਜ਼ ਕਰਦੀ ਹਾਂ ਪ੍ਰੋਡਕਟ ਜਿਹੜਾ ਵੀ ਲੈਂਦੀ ਹਾਂ। Then ਆਪਾਂ ਥੋੜ੍ਹਾ ਜਿਹਾ ਨੋਜ਼ 'ਤੇ ਕਰ ਲਿਆ ਹਾਈਲਾਈਟ। ਜੇ ਤਾਂ ਸ਼ਾਈਨ ਜਿਹੀ ਪੈਂਦੀ ਆ ਨਾ, ਫਿਰ ਉਹ ਹਾਈਲਾਈਟ ਜਿਹਾ ਜਿਹਨੂੰ ਕਹਿ ਦਿੰਦੇ ਆ, ਹਾਈਲਾਈਟ ਜਿਹਾ ਹੁੰਦਾ ਵਾ। ਹਲਕਾ ਹਲਕਾ ਹਾਈਲਾਈਟ ਸਾਰਾ ਕਰ ਲਿਆ, ਥੋੜ੍ਹਾ ਫੋਰਹੈਡ, ਥੋੜ੍ਹਾ ਨੋਜ਼, ਥੋੜ੍ਹਾ ਚਿਨ 'ਤੇ, ਹਾਂ ਇੱਥੇ ਜਿੱਥੇ ਬੈਠੀ ਨੇ ਤੇ ਥੋੜ੍ਹਾ ਆਪਾਂ ਕਰ ਲਿਆ। ਇਹਨੂੰ ਹਾਈਲਾਈਟਰ ਕਰ ਲਈਦਾ ਹੁੰਦਾ। ਮੈਂ ਜਿੱਦਾਂ ਸਿੱਖਿਆ ਮੈਂ ਉੱਦਾਂ ਹੀ ਦੱਸ ਰਹੀ ਹਾਂ ਤੁਹਾਨੂੰ। ਮੈਂ ਕੋਈ ਮੈਂ ਬਾਰ ਬਾਰ ਇਹੀ ਗੱਲ ਕਹੀ ਨਹੀਂ, ਮੈਂ ਪਰਫੈਕਟ ਨਹੀਂ ਹੈਗੀ, ਠੀਕ ਹੈ। ਹਾਈਲਾਈਟ ਕਰ ਲਿਆ ਆਪਾਂ। Then ਹੁਣ ਆਪਣੀ ਲੁੱਕ ਸਟਾਰਟ ਆ ਜੀ। ਹਾਂ, ਸੋਹਣੀ ਲੱਗਦੀ ਆ ਬਸ ਆਪਣੇ ਆਪ ਨੂੰ। Then time ਆ ਗਿਆ ਜੀ ਲਿਪਸਟਿਕ ਦਾ। ਫਿਰ ਆਪਾਂ ਲਿਪਸਟਿਕ ਆਪਾਂ ਯੂਜ਼ ਕੀਤੀ ਹੈ ਵੀ ਮਿਓਨ ਦੀ। ਮੈਂ ਨਵੀਂ ਲੈ ਕੇ ਆਈ ਸੀ, ਇਹ ਕਲਰ ਮੇਰੇ ਕੋਲ ਹੈ ਨਹੀਂ ਸੀ। ਮੈਂ ਕਿਹਾ ਚਲੋ ਯੂਜ਼ ਕਰਕੇ ਦੇਖਦੇ ਆ ਵੀ। ਵੈਸੇ ਤਾਂ ਮੈਂ ਬਰੱਸ਼ ਵਾਲੀਆਂ ਹੀ ਜ਼ਿਆਦਾਤਰ ਲਿਪਸਟਿਕ ਯੂਜ਼ ਕਰਦੀ ਹਾਂ ਅਤੇ ਇਹ ਦੂਜੀ ਲੈ ਕੇ ਆਈ ਸੀ ਮੈਂ ਪੈਨਸਲ ਟਾਈਪ। ਚਲੋ ਮੈਂ ਕਿਹਾ ਇਹ ਯੂਜ਼ ਕਰਕੇ ਦੇਖਦੇ ਆ, ਵਿਦ ਸ਼ਾਰਪਨਰ ਵੀ ਮਿਲਦਾ ਇਹਦੇ ਨਾਲ। ਅਤੇ ਇਹ ਵੀ ਮੇਰੇ ਕੋਲ ਪਰਫੈਕਟ ਨਹੀਂ ਲੱਗਦੀ ਮੋਬਾਇਲ ਦੇ ਵਿੱਚ ਲਿਪਸਟਿਕ। ਅਤੇ ਦੇਖੋ ਨਵੀਂ ਹੋਈ ਆ, ਮੈਂ ਪੈਕ ਖੋਲ੍ਹੀ, ਅੱਜ ਹੀ ਖੋਲ੍ਹੀ ਸੀਗੀ। ਇੱਥੇ ਵੀ ਪਰਫੈਕਟ ਨਹੀਂ ਲੱਗਣੀ ਲਿਪਸਟਿਕ ਅਤੇ ਮੈਂ ਇਹ ਮਿਰਰ 'ਚ ਹੀ ਲਗਾ ਕੇ ਆਉਂਗੀ, ਕਿਉਂਕਿ ਮੇਰੇ ਕੋਲ ਇੱਦਾਂ ਲੱਗਦੀ ਨਹੀਂ। ਸੋ ਵੇਟ ਕਰੋ ਜਰਾ, ਮੈਂ ਲਿਪਸਟਿਕ ਮਿਰਰ 'ਚ ਹੀ ਲਗਾ ਕੇ ਆਈ ਹਾਂ। ਹਾਂਜੀ, ਸੋ ਇਹ ਕਲਰ ਆ ਜੀ, ਦੇਖੋ ਕਿੰਨਾ ਪਿਆਰਾ ਕਲਰ ਆ ਹਨਾ, brown dark dark chocolate colour ਜਿਹਾ। ਮੇਰੇ ਕੋਲ ਹੈ ਹੀ ਨਹੀਂ ਸੀ ਕਲਰ ਇਹ। ਸੋ ਦੇਖੋ ਕਿੰਨੀ ਲੁੱਕ ਹੋ ਜਾਂਦੀ ਨਾ, ਬਦਲ ਜਾਂਦੀ ਹੈ। ਇੱਕ ਸਿੰਪਲ ਜਿਹਾ ਹੀ ਆ, ਕੋਈ ਮੈਂ ਕੁਛ ਜ਼ਿਆਦਾ ਨਹੀਂ ਲਗਾਇਆ ਹਾਲੇ, ਕੋਈ ਖਾਸ ਮਤਲਬ ਕਿ ਕੋਈ ਜਿਊਲਰੀ ਵਗੈਰਾ ਨਹੀਂ ਵੀਅਰ ਕੀਤੀ ਹੈਗੀ ਅਤੇ ਜਸਟ ਇੱਕ ਆਈ ਮੇਕਅਪ ਅਤੇ ਇੱਕ ਲਿਪਸਟਿਕ ਆ, ਜਿਹਦੇ ਨਾਲ ਲੁੱਕ ਐਂ ਬਦਲ ਜਾਂਦੀ ਆ ਹੈ ਨਾ ਹਰ ਕਿਸੇ ਦੀ। ਦੇਖੋ ਕਿੰਨੀ ਵਧੀਆ ਲਿਪਸਟਿਕ ਦਾ ਕਲਰ ਸ਼ੇਡ ਆ ਰਿਹਾ। ਸੋ ਹੁਣ ਆਪਾਂ ਕੀ ਪਾਈਏ, ਜੁਐਲਰੀ ਵਗੈਰਾ ਜਾਂ ਕੁਛ?
ਪਹਿਲਾਂ ਮੈਂ ਸੋਚਿਆ, ਮੈਂ ਸਿਰ ਵਾਹਣ ਲੱਗੀ ਸੀ, ਉੱਧਰੋਂ ਆਵਾਜ਼ਾਂ ਆ ਗਈਆਂ ਵੀ ਆਹ ਫਲਾਨਾ ਕੰਮ ਕਰਨਾ, ਕੋਈ ਕੰਮ ਸੀਗਾ, ਅਤੇ ਮੈਂ ਇੱਦਾਂ ਹੀ ਬੰਨ੍ਹ ਕੇ ਕੰਮ ਕਰਨ ਚਲੀ ਗਈ। ਉਸ ਤੋਂ ਬਾਅਦ ਫਿਰ ਆਪਾਂ ਵਾਪਸ ਆਏ। ਹੁਣ ਸੋਚਿਆ ਵੀ ਏਅਰਿੰਗ ਪਹਿਲਾਂ ਵੀਅਰ ਕਰੀਏ, ਅਤੇ ਏਅਰਿੰਗ ਵੀ ਆਪਾਂ ਦੇਖੇ, ਇੱਕ ਆਹ ਸੀ ਮੇਰੇ ਕੋਲ ਅਤੇ ਇੱਕ ਹੋਰ ਸੀਗੇ ਆਹ ਫਲਾਵਰ ਵਾਲਾ। ਇੱਕ ਤਾਂ ਲਟਕਣ ਵਾਲੇ ਸੀ, ਇੱਕ ਫਲਾਵਰ ਵਾਲੇ ਸੀ। ਸੋ ਆਪਾਂ ਦੇਖਿਆ ਵੀ ਜਿਹੜੀ ਆਪਣੀ ਨਾ ਇੰਬਰੋਇਡਰੀ ਜੋ ਵੀ ਸੂਟ ਦੇ ਉੱਪਰ ਆ, ਉਹ ਮੈਚ ਕਰਦਾ ਪਿਆ, ਉਹ ਫਲਾਵਰ ਵਾਲਾ ਜ਼ਿਆਦਾ ਮੈਚ ਕਰ ਰਿਹਾ ਸੀ, ਅਤੇ ਫਿਰ ਇਹੀ ਚੱਕਿਆ ਆਪਾਂ, ਇਹੀ ਵੀਅਰ ਕੀਤੇ। ਗਲੇ ਗੁਲੇ ਦੇ ਵਿੱਚ ਮੈਨੂੰ ਪਾਉਣ ਦਾ ਕੋਈ ਨਹੀਂ ਹੈਗਾ ਵੀ ਗਲੇ ਦੇ ਵਿੱਚ ਪਾਉਣਾ ਇੱਦਾਂ ਉੱਦਾਂ, ਕਿਉਂਕਿ ਆਪਾਂ ਕਿਹੜਾ ਕਿਤੇ ਵਿਆਹ 'ਤੇ ਜਾਣਾ ਵਾ। ਵਾਲੇ ਜਿਹੇ ਵੈਸੇ ਵੀ ਮੈਂ ਘੱਟ ਹੀ ਵੀਅਰ ਕਰਦੀ ਹੁੰਦੀ ਹਾਂ, ਕਿਉਂਕਿ ਬੱਚੇ ਖਿੱਚ ਦਿੰਦੇ ਆ। ਮੈਂ ਤਾਂ ਗੁੜੀਆ ਹੁਣ ਤਾਂ ਚਲੋ ਸਿਆਣੀ ਹੋ ਗਈ, ਨਹੀਂ ਤਾਂ ਖਿੱਚ ਦਿੰਦੇ ਕੰਨ ਕੁੰਨ। ਸੋ ਇਹ ਆਪਣੀ ਲੁੱਕ ਬਣ ਗਈ ਸੀ ਫਾਈਨਲ ਜੀ। ਔਰ ਰਹਿ ਗਈ ਸੀ ਆਪਣੀ ਬਿੰਦੀ, ਅਤੇ ਆਪਾਂ ਫਿਰ ਉਸ ਤੋਂ ਬਾਅਦ ਬਿੰਦੀ ਵੀ ਲਗਾ ਲਈ। ਮੈਚ ਕਰਕੇ ਦੇਖੀ ਬਿੰਦੀ, ਬਿੰਦੀ ਲਗਾਈ। ਸੋ ਇਹ ਆਪਣੀ ਬਣ ਗਈ ਜੀ ਫਾਈਨਲ ਲੁੱਕ। ਸਾਰੇ ਜਣੇ ਦੱਸਿਓ ਮੈਂ ਕਿੱਦਾਂ ਦਾ ਮੇਕਅਪ ਕੀਤਾ, ਤੁਹਾਨੂੰ ਸੋਹਣਾ ਲੱਗਿਆ, ਕਿਉਂਕਿ ਮੈਨੂੰ ਇੰਨੀ ਪਰਫੈਕਟ ਨਹੀਂ ਹੈਗੀ, ਜੇ ਕੋਈ ਭੁੱਲ ਚੁੱਕ ਹੋ ਗਈ ਹੋਏਗੀ ਤਾਂ ਮੈਂ ਪਲੀਜ਼। ਸੋ ਆਹ ਸੀ ਮੇਰਾ ਅੱਜ ਦਾ ਵਲੌਗ। ਸੋ ਦੱਸਿਓ ਕਿੱਦਾਂ ਦੀ ਲੁੱਕ ਲੱਗੀ ਸਾਰਿਆਂ ਨੂੰ, ਪਲੀਜ਼ ਲਾਈਕ ਜ਼ਰੂਰ ਕਰਿਓ। ਉਦੋਂ ਤੱਕ ਲਈ bye bye, thank you so much.